ਦੋ ਪੇਸ਼ੈਂਟ ਜਿਹੜੇ ਆ ਉਹ ਹੈਗੇ ਆਪਾਂ 40 ਦੇ ਹੈਗੇ ਅਪਰੋਕਸੀਮੇਟਲੀ ਹਾਂਜੀ ਸਿਰਫ ਦੋ ਪੇਸ਼ੈਂਟ ਜਿਹੜੇ ਹੈਗੇ ਨੇ ਉਹ ਜਿਆਦਾ ਸੀਗੇ ਇੱਕ ਬੱਚਾ ਜਿਹੜਾ ਸੀਗਾ 10 ਇਅਰ ਔਰ ਇਹ ਜਿਹੜਾ ਜਿਆਦਾ ਲੋਅਰ ਪੋਰਸ਼ਨ ਜਿਹੜਾ ਬਾਡੀ ਦਾ ਸੀਗਾ ਲਿੰਗ ਰਾਈਟ ਪੈਰ ਜਿਹੜਾ ਸੀਗਾ ਪੂਰਾ ਜਿਹੜਾ ਰਾਈਟ ਫੁੱਟ ਸੀਗਾ ਪੂਰਾ ਜਲ ਗਿਆ ਸੀਗਾ ਤੇ ਇੱਕ ਹੋਰ ਜਿਆਦਾ ਡਿਗਰੀ ਬਰਨ ਸੀਗੇ ਹਾਂ ਜੀ ਰੈਫਰ ਇੱਕ ਇੱਕ ਧਿਆਨ ਦੇ ਰਿਹਾ ਸੀਗਾ ਤੇ ਇੱਕ ਫਿਲਹਾਲ ਦੋ ਪੀਸ਼ ਰੈਫਰ ਸੀਗੇ ਹਾਂ ਜੀ ਬਿਲਕੁਲ ਇਹ ਆਂ ਜੀ ਅੰਦਰ ਪਾਲ ਕੀ ਹੋਇਆ ਜੀ ਇਹ ਅੰਦਰ ਬੈਠੇ ਪੰਜਾਂ ਨੇ ਜਨਾ ਚਲ ਗਿਆ 2000 ਬਾਹਰ ਚਲੇ ਗਏ ਤੇ ਬੈਠੇ ਆ ਇੱਕ ਕੁਰਸੀ ਕੋ ਸੱਤ ਲਾਟ ਵਾਲਾ ਕੁਰਸੀ ਇੱਕ ਕਰਦੇ ਅੰਦਰ ਇਹ ਕਿੰਨਿਆਂ ਨੇ ਬੈਠੇ ਆ ਬਾਹਰ ਗੈਸ ਪਾਟ ਦਾ ਪਮਾ ਦੇਣਾ ਗੁਜਰਾ ਗਿਆ ਸਾਰੇ ਉਹਨਾਂ ਦੀ ਗੈਸ ਲੀਕ ਹੋ ਗਈ ਐ ਬਾਹਰ ਸੀਵੇ ਦਾ ਟੱਕੰਜਾ ਵੀ ਰਖੇ ਖਣ ਅਹੀ ਅੰਦਰ ਬੈਠਾ ਇੱਕਦਮ ਪਤਾ ਨਹੀਂ ਸਮਝ ਲੱਗੀ ਇੱਕਦਮ ਅੱਗੇ ਮੌਨਤਾ ਜੀ ਕਿ ਕਮਰ ਦਾ ਤਾਂ ਥਣਾਵੋ ਕਰਨਾ ਪਾਉ ਤੇ ਉਹ ਗਿਆ ਕਿ ਸਮਝ ਲੱਗੀ ਤੇ ਭੱਜੀਆਂ ਬਾਗ ਵਿੱਚ ਨੇ ਚਾਰੇ ਜਾਣੇ ਮੁੰਡੇ ਰੁਪਾਲੇ ਕੋਣ ਚੱਕ ਲਗਾ ਤੇ ਲੀਆਂ ਬਾਹਰੋਂ ਭੱਜੀਆਂ ਹੁਣ ਕੀ ਲੱਗਦਾ ਕਿਸੇ ਗਲਤੂ ਗੈਸ ਤੇ ਆਪਣਾ ਨਾਲ ਗੈਸ ਆਕਤੀ ਵਾਲਾ ਨਹੀਂ ਜਿਹੜਾ ਇੰਟਰਨੈਟ ਬਾਣ ਜਿਹੜੇ ਪੈਪ ਆਉਂਦੇ ਇਹਨਾਂ ਪੈਪ ਗੈਸ ਹੋਣਾ ਲੱਗ ਪਾਣੀ ਦੇਣਾ ਪੈਪ ਵੀ ਹਾਂ ਪੂਰਾ ਗੈਸ ਆਰਡਰ ਤੇ ਆ ਵੀ ਦੁਕਾਨਦਾਰ ਕੋਲ ਜਾ ਮਰੇ ਜਸਨੀ ਕੋਲ ਜਾ ਕੇ ਮੈਂ ਟੂਨ ਅੰਦਰ ਤੱਕ ਚਲੀ ਗਈ ਅੰਦਰ ਅੱਗੇ ਲੱਗ ਕੇ ਜਾ ਕੇ ਸੋ ਮੇਰਾ ਉੱਪਰ ਐ ਕਿ ਮਿਲਦੇ ਉਹਨਾਂ ਦੀ ਦੁਕਾਨਾ ਆ ਗਈਆਂ ਮਰੀਆਂ ਅੱਛਾ ਜੀ ਇਹ ਮੇਰਾ ਬਰਦਰ ਆ ਓੜਾ ਰਿਸ਼ਤ ਬਕਰ ਵਾਲਾ ਉਹ ਤਾਂ ਉਹ ਦੁਕਾਨਾ ਦੇਖ ਰਾਇ ਲਈਏ ਉੱਥੇ ਵੇਲੇ بڑے ਬਹਿ ਬੁੜੇ ਦੇ ਨੇ ਮਤਲਬ ਏਸੀ ਲੱਗਾ ਉੱਤੇ ਤੇ ਕੋਠੇ ਤੇ ਆਵਾਜ਼ ਆਈ ਵਾ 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 ਆਈ ਕਿ ਗੋਲੀ ਗੱਲ ਚੱਲ ਗਈ ਏ ਰੋਹੇ ਪਾ ਕੇ ਬੜਾ ਬੋਜੀ ਤੇ ਮੈਂ ਦੇਖਿਆ ਤੇ ਜਿਹੜਾ ਮੈਂ ਦੇਖਿਆ ਜਿਹੜਾ ਉਹ ਰਿਸ਼ਤ ਬਕਰ ਵਾਲਾ ਉਹ ਦੀ ਦੁਕਾਨੀ ਉਹ ਧੜਾ ਜਿਹਾ ਬਾਹਰ ਬੜਾ ਅੱਗ ਲੱਗੀ ਹੋਈ ਏ ਆਗ ਲੱਗੀ ਸੀ ਆਗ ਲੱਗੀ ਦੇ ਵੇਖੀਓ ਕੱਪੜੇ ਕੋਲ ਲਾਇ ਦੋ ਯਾਰ ਕੱਪੜੇ ਲਾਇ ਦੋ ਆਏ ਕੱਪੜੇ ਕਰਮ ਦਾ ਲਾਹ ਤੇ ਹੋ ਗਏ ਜਿਹੜੇ ਥੱਲੇ ਆਏ ਆਂ ਮੇਰੀ ਛੋਟੀ ਭਧਾਈ ਥੋੜਾ ਬਗੜ ਮੇਰਾ ਤੇ ਉਹ ਕੰਨੀ ਤੁਹਾਡਾ ਬਗੜ ਨਾ ਲਈਏ ਇਹਨੂੰ ਵੇਖਿਆ ਪੜਲ ਪੜਲ ਲੱਗ ਗਿਆ ਕੋਈ ਆਕੀ ਪੜੇ ਆ ਗਈ ਉੱਥੇ ਮਾਰੇ ਗੈਸ ਪਾਰੇ ਅੰਦਰ ਅੰਦਰ ਠੀਕ ਹੈ ਜੀ ਗੈਸ ਪਾਰੇ ਨੇ ਉਹ ਜਿਹੜੇ ਪਾਉਂਦੇ ਪਏ ਆਂ ਪਾਡਰ ਕੋਲ ਜੀ ਸਾਡੀ ਦੁਕਾਨ ਤੋਂ ਲੱਗ ਕਾ ਕਾਰ ਜੀ ਗੈਸ ਪਾਤੀ ਆ ਗਿਆ ਪੜੀ ਉੱਥੇ ਇੱਕ ਜਿਹੜਾ ਗਟਰ ਰੇਡ ਸੜਕ ਬਣੀ ਹੈ ਗਟਰ ਦੇ ਹੈ ਜਿਹੜਾ ਲੱਗਾ ਹੁੰਦਾ ਗਟਰ ਛੇਕਾਂ ਵਾਲਾ ਉਹਨਾਂ ਛੇਕਾਂ ਦੇ ਵਿੱਚੋਂ ਗੈਸ ਬਾਹਰ ਨਿਕਲੀ ਹੈ ਮੇਰਾ ਛੋਟਾ ਬ੍ਰਦਰ ਮਨੀ ਸੰਗਰ ਉਹਨੇ ਕਿਹਾ ਇਹਨਾਂ ਨੂੰ ਛੱਡੀ ਜਿਹੜੀ ਗੈਸ ਲੀਕ ਹੋਦੀ ਸੀ ਗੈਸ ਬਾਲ ਦਾ ਪਿੱਛੋਂ ਇੱਕ ਵਾਰੀ ਦੋ ਤਿੰਨ ਵਾਰ ਗਿਆ ਉਹ ਮੁੰਡੇ ਦੇ ਸਾਹਮਣੇ ਬੰਦੇ ਆ ਤੇ ਬੰਦਾ ਪੜਖਾਏਗਾ ਜਿੰਨਾ ਵੀ ਕੋਈ ਗਰਮੀ ਉਹਨੇ ਦੋ ਤਿੰਨ ਵਾਰ ਕਿਹਾ ਉਹਨਾਂ ਨੂੰ ਬਾਈ ਬਾਦ ਬੰਦ ਕਰ ਦਿਓ ਹਾਂਜੀ ਚਾਹ ਜੀ ਕੀ ਕਰਦੇ ਤੁਸੀਂ ਇਹ ਦੁਕਾਨ ਹੈ ਜਿਹਨੇ ਆਪਣੇ ਤੇ ਰਿਸ਼ਵਾ ਕਰਵਲਦੀ ਦੁਕਾਨ ਸਾਡੀ ਆਪਣੀ ਹੈ ਕਰਾ ਦਿੱਤੀ ਹੋਈ ਹੈ ਪਹਿਲੇ ਟਾਈਮ ਤੇ ਬੈਜੀ ਦਾ ਤੇ ਸਾਡੀ ਦੁਕਾਨ ਦਾ ਦੁਕਾਨ ਉਹ ਆਪਣੇ ਉਹਦਾ ਐਕਸਪੋਰਟ ਦਾ ਕੰਮ ਹੈ ਹਾਂਜੀ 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 ਚੜੇ ਹਾਂਜੀ ਖੜਵੇ ਦਾ ਕੰਮ ਹੈ ਇਹ ਬੱਚਾ ਸਾਡੀ ਗਲੀ ਦਾ ਹੀ ਆ ਭਤੀਆ ਜੀ ਆਪਣਾ ਅੱਛਾ ਹਾਂਜੀ ਹਾਂਜੀ ਗਵਾਂਡੀ ਦੇ ਖਾਰੇ ਇੱਕ ਜੀ ਗਵਾਂਡੀ ਦੇ ਹਾਂਜੀ ਹਾਂਜੀ ਸਾਰੇ ਸ਼ਹਿਰ ਭੁਲੇ ਦੇ ਪਲਕ ਨੇ ਇਕੱਠੇ ਜਾਦੇ ਦੇ ਮੱਤਾ ਪਤਾ ਪਤਾ ਦੇਗਾ ਤੇ ਉਹ ਖੇਡਾਂ ਦਾ ਬਸ ਕਰਦੇ ਦੇ ਉੱਤੇ ਇੰਸੀ ਲੱਗਾ ਹੁੰਦਾ ਤੇ ਫਿਰ ਉਹ ਗੈਸ ਪਾਈਪ ਲੀਕ ਹੋ ਫਟਣ ਨਾਲ ਅਗੜਾ ਹਾਂਜੀ ਹਾਂਜੀ ਉਹ ਥੱਲੇ ਜਿਹੜੀ ਚਰ ਦੇ ਨਾਲ ਜਿਹੜੀ ਸਾਈਡ ਤੇ ਲੱਗੀ ਹੋ ਜਾਲੀ ਜੀ ਬਣਾਈ ਜਿਹੜੀ ਮੋਰੀਆਂ ਵਾਲੀ ਉਹਦੇ ਉਹ ਗੈਸ ਤੇ 15 ਮਿੰਟ ਬਾਅਦ ਵੀ ਨਿਕਲਦੀ ਰਹੀ 15 ਮਿੰਟ ਬਾਅਦ ਮੈਨੂੰ ਪਤਾ ਕਿ ਇਹ ਥੱਲੇ ਮੇਰਾ ਨਾਮ ਜਫਰ ਅਲੀ ਕੀ ਹੋਇਆ ਜੀ ਸਰ ਮੈਂ ਕੁਰਸੀਆ ਕੰਮ ਕਰ ਰਿਹਾ ਦਾ ਦੁਕਾਨ ਮੈਂ पता नहीं क्या हुआ या, वो पैप फट गया पता नहीं क्या हुआ गैस का गैस का पैप फट गया आग आ गई अंदर उसमें सारे जल गए कुर्सी का काम करता हूँ सर क्या करता हूँ नहीं सर मैं मैं परदेशी बंदा हूँ मैं सर अपना काम करता हूँ घूम फिर भूं भूं तो वो के घूम फिर के पता नहीं सर क्या हुआ लगा कितने लोग चार पांच चार बंदे चार पांच बंदे थे